ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਦੇ ਵਿੱਚ। ਵਾੜਾ ਭਾਈਕਾ ਪਿੰਡ ਮਿੱਤਰੋ ਇੱਕ ਫਰੀਦਕੋਟ ਜ਼ਿਲ੍ਹੇ ਦਾ ਵਾ ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਵਾੜਾ ਭਾਈਕਾ ਪਿੰਡ ਆ। ਜਦੋਂ ਆਪਾਂ ਮੁੱਦਕੀ ਤੋਂ ਮਿੱਤਰੋ ਮਿਸ਼ਰੀ ਵਾਲੇ ਨੂੰ ਜਾਂਦੇ ਆ ਤਾਂ ਲੋਹਾਮ ਲੰਘਣ ਤੋਂ ਬਾਅਦ ਪਹਿਲਾ ਪਿੰਡ ਆਉਂਦਾ ਵਾ ਵਾੜਾ ਭਾਈਕਾ ਜੌੜੀਆਂ ਨਹਿਰਾਂ ਵਾਲਾ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ ਮਿੱਤਰੋ, ਤਿੰਨੇ ਮੋਹਰਾ ਨਸਲ ਦੇ ਟੌਪ ਬਰੀਡ ਦੇ, ਜਿਨ੍ਹਾਂ ਦੇ ਵਿੱਚੋਂ ਇੱਕ ਕੱਟਾ ਤੇ ਦੋ ਝੋਟੀਆਂ। ਦੋਵਾਂ ਦੇ ਬਾਰੇ ਜਾਣਨਾ ਮੁੱਢਲੀ ਜਾਣਕਾਰੀ ਦੇ ਲਈ ਆਪਣੇ ਨਾਲ ਬਲਵਿੰਦਰ ਲੋਹਾਰ ਹੋਊਗਾ ਬਾਈ, ਜਿਹਦੇ ਕੋਲ ਇਹ ਕੱਟੀਆਂ ਵਾ। ਮਿਲਦੇ ਆ ਬਾਈ ਨੂੰ। ਬਲਵਿੰਦਰ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਐਨ ਕਿਰਪਾ ਮਾਲਕ ਦੀ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਹੈ ਬਾਈ। ਅੱਛਾ ਬਲਵਿੰਦਰ ਬਾਈ, ਤਿੰਨ ਜਾਨਵਰ ਅੱਜ ਹਨਾ।
ਹਾਂਜੀ,
ਪਹਿਲੇ ਨੰਬਰ ਤੇ ਵੱਡੀ ਝੋਟੀ ਦੀ ਕੀ ਡਿਟੇਲ ਆ, ਕਿੰਨੀ ਉਮਰ ਦੀ?
ਇਹ ਜੀ 14-15 ਮਹੀਨਿਆਂ ਦੀ ਹੈ ਜੀ।
ਇੱਥੇ ਰਹੀ ਨੇੜੇ, ਬਾਹਲਾ ਦੂਰ ਨਾ ਜਾਈ। ਹਾਂ, 14-15 ਮਹੀਨੇ।
ਚੱਲ ਮੈਂ ਖੋਲ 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 ਪਰਲੇ ਲਈਦਾ ਪਰਲੇ।
ਅੱਛਾ ਬਲਵਿੰਦਰ ਬਾਈ, ਕਿੰਨੇ ਮਹੀਨੇ ਦੀ? 14-15 ਮਹੀਨਿਆਂ ਦੀ ਇਹ?
ਹਾਂਜੀ, 15-14 ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ, ਠੀਕ ਆ। ਅੱਛਾ, ਪੈਰ ਜੇ ਕਿਵੇਂ ਵਧੇ ਪਏ ਨੌ?
ਇਹ ਨੌ ਬਣਾਉਣ ਵਾਲੇ ਛੇਤੀ ਚ ਆਪਾਂ ਵੀਰੇ, ਨੌ ਆਪਾਂ ਬਣਾ ਨਹੀਂ ਸਕੇ ਨਾ ਹੁਣ।
ਠੀਕ ਆ ਬਾਈ, ਠੀਕ ਆ।
ਉਨੀ ਤੁਹਾਡਾ ਟਾਈਮ ਸੀਗਾ, ਉਨਾ ਕੀ ਆਪਣਾ।
ਠੀਕ ਆ ਬਾਈ, ਠੀਕ ਆ। ਆਈਆਂ ਵੀ ਹੋਣੀ ਅੱਜ ਹਨਾ?
ਹਾਂਜੀ, ਹੁਣੇ ਹੁਣੇ ਹੀ ਬਸ
ਝੋਲੀ ਝਾਲੀ ਥਣ ਤੁਹਾਨੂੰ ਬੜਾ ਚੰਗਾ ਹਨਾ।
ਐਂਡ ਹੀ ਆ ਬਾਈ।
ਇਹ ਫਿਰ ਡੈਰੀ ਡੂਰੀ ਚੋਂ ਆਈਆਂ ਕਿ ਘਰੋਂ ਆਈਆਂ?
ਹਾਂਜੀ, ਡੇਅਰੀ ਚੋਂ ਆਈਆਂ ਜੀ।
ਡੈਰੀ ਚੋਂ ਆਈਆਂ, ਠੀਕ ਆ। ਤਾਂ ਹੀ ਖੜੀਆਂ ਦੇ ਨਾ ਇੱਕ ਥਾਂ ਤੇ ਪੈਰ ਵੱਧ ਗਏ।
ਕਿਉਂ ਝੂਠ ਮਾਰੀਏ ਵੀਰੇ ਆਪਾਂ? ਹਾਂ, ਵਪਾਰ ਦਾ ਕੰਮ ਆ ਆਪਾਂ, ਸਾਫ ਸੁਥਰਾ ਵਪਾਰ ਚੱਲਦਾ ਆਪਣਾ।
ਹੂੰ ਹੂੰ ਨਹੀਂ ਫਿਰ ਇਹ ਮਤਲਬ ਖੜੀਆਂ ਲਿਆਂਦੀਆਂ ਹੋਣਗੀਆਂ ਹਨਾ?
ਹਾਂਜੀ, ਹਾਂ ਹਾਂ ਹਾਂ, ਸੁੱਧ ਕੱਟੀਆਂ ਇੰਨੀਆਂ ਅਸੀਲ ਮੈਂ ਨਹੀਂ ਜ਼ਿੰਦਗੀ 'ਚ ਵੇਖਿਆ ਪਸ਼ੂ।
ਖੜੀਆਂ ਆਈਆਂ ਇੱਕ ਥਾਂ ਤੇ ਤਾਂ ਹੀ ਵਿਚਾਰੀਆਂ ਹਨਾ। ਸਾਫ ਜਾਲੀਆਂ ਬਹੁਤ ਆ ਹਨਾ।
ਹਾਂ, ਹਾਂਜੀ ਹਾਂਜੀ, ਰੋਕੀ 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 ਰੋਕੀ,
ਲੈ ਮਿੱਤਰੋ, ਝੋਲੀ ਝਾਲੀ ਕੱਟੀਆਂ ਦੀ, ਪੈਰ ਬਣਾਉਣ ਵਾਲੇ ਆ, ਉਹ ਬਣਾ ਦੂਗਾ, ਕੋਈ ਗੱਲ ਨਹੀਂ। ਇਹਨਾਂ ਕੋਲ ਤਾਂ ਆਪਦਾ ਇੱਕ ਕੁਹਾੜਾ ਖੁਰਪੀ ਸਾਰਾ ਕੁਝ ਵੱਢ ਦੇਣੇ ਇਹਨਾਂ ਨੇ ਸ਼ਾਮ ਨੂੰ।
ਮਾੜੇ ਮਾੜੇ ਨੌ ਲਾਵਣਾ ਲਾ ਦਿਆਂਗੇ ਯਾਰ।
ਹਾਂ ਬਸ ਸਾਰਾ ਸੰਦ ਬੜਾ ਇਹਨਾਂ ਕੋਲੇ ਆਪਦਾ, ਇਹਨਾਂ ਨੇ ਚੱਕ ਦੇਣੇ, ਵੇਖੀ ਜਾਇਓ, ਰਗੜ ਰਗੜ ਕੇ ਰੇਤੀ ਨਾਲ ਬਣਾ ਦੇਣਗੇ ਪਹਿਲੋਂ ਅਸਰਾ ਕੱਟੀਆਂ ਹਨਾ ਬਾਈ।
ਹਾਂ, ਲੋੜ ਹੀ ਨਹੀਂ ਬਣਾਉਣ ਦੀ, ਥਣ ਸੇ ਆ ਦੂਜਾ ਸਹੀ ਹੈਗੇ ਪੈਰ।
ਪੈਰ ਤਾਂ ਛੇ ਹੀ ਹੁੰਦੇ, ਮੈਂ ਕਦੋਂ ਕਹਿਣਾ ਵੀ ਨਹੀਂ, ਪੈਰ ਚਾਰ ਹੀ ਆ ਪਤੰਦਰਾ।
ਪਰਲੀ ਲਿਆ ਮਿੱਠੇ, ਝੋਟੀ ਪਰਲੀ।
ਹਾਂ, ਤੇ ਇਹ ਵੀਰੇ ਇਹਦਾ ਵੀ ਬਲਵਿੰਦਰ ਬਾਈ, ਜਿਹੜੀ ਇਹ ਕੱਟੀ ਹੈ ਕਿੰਨੀ ਦੀ ਦੇ ਦਿਆਂਗੇ ਆਪਾਂ ਬਈ ਪਹਿਲੇ ਨੰਬਰ?
ਆ ਜੀ ਮੁੱਲ 42,000 ਆ, ਬਾਕੀ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਵੇਖ ਲਓ, ਜੇ ਤਾਂ ਗਾਉਂ ਨਹੀਂ ਲੈਣੀਆਂ ਮੇਰੇ ਵੱਲੋਂ ਤਾਂ ਮੰਗ ਲਿਆ ਕਰੋ ਜਿੰਨੇ ਮਰਜ਼ੀ।
ਹਾਂਜੀ, ਨਹੀਂ ਗਾਉਂ ਵੀ ਕਿੱਲਾ ਬਹੁਤ ਟਾਈਟ ਆ
ਉਹ ਬਾਈ ਕਿੱਥੇ ਬਰੇ ਸੱਜਰ ਮਾਏ 70 75 80 ਤੇ ਆਈ ਫਿਰਦੀ ਬਾਈ।
ਇਹਨਾਂ ਨਾ ਵੀਰੇ। ਆਪਾਂ ਨਫਾ ਹਿਸਾਬ ਦਾ ਖਾਣ ਵਾਲੇ ਆ, ਕੋਈ ਚੰਗੀ ਚੀਜ਼ ਲਈਏ ਰਿਕਾਰਡ ਨਹੀਂ ਖਰਾਬ ਹੁੰਦਾ।
ਮੈਨੂੰ ਤਾਂ ਕੋਈ ਨਹੀਂ, ਮੰਗ ਲਓ ਭਰਾਵੋ।
ਹਾਂਜੀ ਹਾਂ, ਹੀਰੇ ਹੀ ਆ ਬਾਈ।
ਇਹਦੇ ਬਾਰੇ ਦੱਸੀ ਬਾਈ, ਇਹ ਕਿੰਨੇ ਚਿਰ ਦੀ ਕੱਟੀ? ਇਹ ਕੱਟੀ ਬੜੀ ਟਿਕਾਣੇ ਦੀ ਆ ਬਾਈ।
ਹਾਂਜੀ, ਇਹ ਵੀ ਬਸ 13-14 ਮਹੀਨਿਆਂ ਦੀ ਹੈ।
ਗੋਲ ਮੋਲ ਕੱਟੀ, ਲੋਲੀ ਪੋਲੀ ਬਹੁਤ ਆ ਯਾਰ ਹਨਾ।
ਹਾਂਜੀ, ਲਵੀ ਲਵੀ ਥਣ ਵੀ ਐਂਡੀ ਆ ਇਹਦੇ ਵੀ।
ਹੂੰ ਹੂੰ ਮੱਥੇ ਦੇ ਵਿੱਚ ਜ਼ਰੂਰ ਬੱਲ ਹੈਗਾ ਥੋੜਾ ਜਿਹਾ ਹਨਾ।
ਬਾਈ ਮਾਲਕ ਨੇ ਨਾ ਚੰਗੀਆਂ ਘੜ ਕੇ ਬਣਾਈਆਂ।
ਨਹੀਂ ਠੀਕ ਆ ਬਾਈ, ਸਹੀ ਆ। ਇਹਦਾ ਰੇਟ ਬਾਈ
ਇਹਦਾ 37,000 ਜੀ।
36,000, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ ਹਾਂਜੀ, ਮੌਕੇ ਤੇ ਕਰਦੇ ਆਂ ਜੀ।
ਚਲੋ ਇਹਦਾ ਰੇਟ ਤਾਂ ਠੀਕ ਹੈ, ਕੱਟੀ ਵੀ ਚੰਗੀ ਹੈ ਯਾਰ ਬਾਈ।
ਹਾਂਜੀ,
ਇਹ ਕਿੰਨੇ ਮਹੀਨਿਆਂ ਦੀ ਦੱਸੀ ਸੀ ਬਾਈ?
ਇਹ ਵੀ 13-14 ਮਹੀਨਿਆਂ ਦੀ ਹੋਣੀ, ਉਹ 15 ਦੀ ਹੋਣੀ ਵੱਡੀ।
ਇਹ ਦੁੱਧ ਵਾਲੀ ਪਾਲੀ ਆ ਹਨਾ, ਲੋਲੀ ਪੋਲੀ ਵਾਲੀ ਆ ਹਨਾ।
ਹਾਂਜੀ ਹਾਂ, ਬਾਹਲੀ ਬਾਹਲੀ।
ਤੇ ਆਹ ਬਾਈ ਕੱਟਾ,
ਇਹਦਾ ਮੁੱਲ 38,000 ਹੈ ਜੀ।
ਇਹ ਕਿੰਨੀ ਚਿਰ ਦਾ ਬਾਈ?
ਇਹ ਬਸ 1.5 ਸਾਲ ਤੋਂ ਘੱਟ ਹੀ ਸਮਝ ਲਓ।
ਮਤਲਬ 15-16 ਮਹੀਨੇ ਲੱਗ ਗਿਆ।
ਬਸ 15-16 ਮਹੀਨਿਆਂ ਦਾ ਹੀ ਹੈ ਜੀ।
ਥੱਲੋਂ ਥੱਲੋਂ ਵੀ ਚੰਗਾ। ਕੋਈ ਟੀਕੇ ਦਾ ਰਿਕਾਰਡ ਮਿਲਿਆ ਇਹਦੇ ਦਾ ਕਿ ਨਹੀਂ ਯਾਰ?
ਐਂਡ ਹੀ ਐਂਡ ਹੀ। ਪੁੱਛਿਆ ਨਹੀਂ ਟੀਕੇ ਦਾ ਰਿਕਾਰਡ, ਬਾਕੀ ਡਾਕਟਰ ਨੇ ਭਰਿਆ ਸੀ ਟੀਕਾ। ਮੱਝ ਬਹੁਤ ਤਗੜੀ ਹੈ ਦੀ ਮਾਂ ਵੀ।
ਠੀਕ ਆ ਬਾਈ। ਨਹੀਂ ਠੀਕ ਆ ਬਾਈ। ਅੱਛਾ, ਇਹ ਕਿੰਨੇ ਦਾ ਆਖਿਆ ਸੀਗਾ ਦੇਣਾ?
ਇਹ 38,000।
ਇਹ 38,000 ਦਾ ਤੇ ਕੱਟੀ ਵੀ ਚੱਲ ਰਹੀ 36,000 ਦੀ ਤੇ ਪਰਲੀ ਕੱਟੀ 42,000 ਦੀ।
ਹਾਂ ਜੀ, ਉਹ ਜਿਹਦੇ ਮੱਥੇ ਤੇ ਫੁੱਲ ਆ ਉਹ 37,000 ਦੀ ਦੇ ਦਿਆਂਗੇ।
ਹਾਂ,
ਇਹ 42,000 ਆ ਮੁੱਲ ਵਿਚਾਲੜੀ ਝੋਟੀ ਦਾ।
ਇਹ ਜਿਹੜੀ ਚੱਲ ਰਹੀ ਹੈ 42,000 ਦੀ ਤੇ ਪਰਲੀ 36,000 ਦੀ ਹੈ ਨਾ।
ਹਾਂਜੀ,
ਠੀਕ ਆ ਬਾਈ। ਨੰਬਰ ਕਿੰਨਾ ਆ ਗਿਆ ਆਪਣਾ ਵੀਰੇ?
ਮਤਲਬ
97798 00178।
ਇੱਕ ਵਾਰੀ ਹੋਰ ਆਉਣ ਦੇ।
ਆਨੇ ਮੁੰਡ ਕਰ
97798 00178।
ਮੁੰਡ ਕਰਿਆ
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਹੁਣ ਇਹਨਾਂ ਰਾਬਤਾ ਕਾਇਮ ਮਿੱਤਰੋ। ਦੋਵੇਂ ਕੱਟੀਆਂ ਟਿਕਾਣੇ ਦੀਆਂ, ਝੋਟੀ ਜਿਹੜੀ ਵਿਚਾਰੜੀ ਆ ਤਾਂ ਬਣਨ ਵਾਲੀ ਆ ਮਿੱਤਰੋ, ਹੋਰ 3-4 ਮਹੀਨਿਆਂ ਤੇ ਨੇ ਕਰਮ ਵਾਲੀ ਨੇ ਟੀਕਾ ਲੈ ਲੈਣਾ। ਪੁੱਜੀ ਹੋਈ ਆ ਜਮਾਂ ਵਜਣ ਦੇ ਵਿੱਚ, ਓਕੇ ਦੀ ਰਿਪੋਰਟ ਆ। ਪਰਲੀ ਕੱਟੀ ਥੋੜੀ ਜਿਹੀ ਨਾਰਮਲ ਲਾ ਲਓ, ਇਹਦੇ ਨਾਲ ਛੋਟੀ ਲਾ ਲਓ, ਗੋਲ ਮਟੋਲ ਨਿੱਗਰ ਜਾਣ ਵਾਲੀ ਉਹ ਵੀ ਬਹੁਤ ਆ। ਉਹ ਕੱਟੀ ਦਾ ਪਿੰਡਾ ਪਤਲਾਪਣ ਲੋਲਾਪੁਣਾ ਕੱਟੇ ਦੇ ਵਿੱਚ ਬਹੁਤ ਜ਼ਿਆਦਾ ਚੰਗਾ, ਕੱਟੀ ਦੇ ਵਿੱਚ ਤੁਹਾਨੂੰ ਪਸੰਦ ਆਊਗਾ। ਤੇ ਆਹ ਕੱਟਾ ਮਿੱਤਰੋ ਪੂਰੇ ਕੱਦ ਕਾਠ ਵਾਲਾ, ਕਰਮ ਵਾਲਾ, ਭਾਵੇਂ ਜਾ ਕੇ ਅੱਜ ਪੱਠੇ ਲਿਆਉਣ ਲੱਗ ਪਿਓ ਤੇ ਰੇੜੀ ਜੋੜਨਾ ਹੋਇਆ ਕਿਸੇ ਨੇ ਤਾਂ ਬਾਈ ਐਨ ਓਕੇ ਦੀ ਰਿਪੋਰਟ, ਜੈਡ ਬਲੈਕ ਆ ਸਾਰਾ ਕੱਟਾ।
ਮਾਲਾ ਸੌਦਾ ਸੀਰ ਆ।
ਇਹਦਾ 38,000 ਰੁਪਈਆ ਡਿਮਾਂਡ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਿਰੋਜ਼ਪੁਰ।